ਦੇਣੀ ਉਹਨੇ ਕਦੀ ਨਹੀਂ, ਹੁਣ ਆਵਾਜ਼ ਨਹੀਂ ਦੇਣੀ ਉਹਨੇ।
ਆਪਣੀ ਮਾਂ ਨੂੰ ਯਾਦ ਕਰਕੇ ਭੁੱਬਾ ਮਾਰ-ਮਾਰ ਕੇ ਖਾਨ ਸਾਹਿਬ ਰੋ ਰਹੇ ਨੇ। ਦਰਅਸਲ ਖਾਨ ਸਾਹਿਬ ਦਾ ਹਾਲ ਨਹੀਂ ਵੇਖਿਆ ਜਾਂਦਾ। ਤਾਂ ਦੱਸ ਦਈਏ ਕਿ ਪੰਜਾਬੀ ਕਲਾਕਾਰ ਖਾਨ ਸਾਹਿਬ ਅ, ਜਿਨ੍ਹਾਂ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤਾਂ ਮਾਂ ਦੇ ਜਾਣ ਤੋਂ ਬਾਅਦ, ਮਾਂ ਦੇ ਦੇਹਾਂਤ ਤੋਂ ਬਾਅਦ ਖਾਨ ਸਾਹਿਬ ਆਪਣੇ ਆਪ ਨੂੰ ਸਾਂਭਦੇ ਨਜ਼ਰ ਨਹੀਂ ਆ ਰਹੇ। ਭੁੱਬਾ ਮਾਰ-ਮਾਰ ਕੇ ਰੋਂਦੇ ਖਾਨ ਸਾਹਿਬ ਦਾ ਇਹ ਦੁੱਖ ਨਹੀਂ ਵੇਖਿਆ ਜਾਂਦਾ। ਮਸ਼ਹੂਰ ਪੰਜਾਬੀ ਗਾਇਕ ਖਾਨ ਸਾਹਿਬ ਦੀ ਮਾਂ ਸਲਮਾ ਪ੍ਰਵੀਨ ਨੂੰ ਸਪੁਰਦੇ ਖਾਕ ਅੱਜ ਦੁਪਹਿਰ ਇੱਕ ਵਜੇ ਦੇ ਕਰੀਬ ਕੀਤਾ ਗਿਆ। ਤਾਂ ਦੱਸ ਦਈਏ ਕਿ ਖਾਨ ਸਾਹਿਬ ਦੇ ਜੱਦੀ ਪਿੰਡ ਪੰਡਾਲ ਦੋਨਾ ਕਪੂਰਥਲਾ ਦੇ ਵਿਖੇ ਇਹ ਅੰਤਮ ਵਿਦਾਇਗੀ ਦਿੱਤੀ ਗਈ ਤੇ ਇਸੇ ਦਰਮਿਆਨ ਆਪਣੀ ਮਾਂ ਨੂੰ ਯਾਦ ਕਰਕੇ ਖਾਨ ਸਾਹਿਬ ਭੁੱਬਾ ਮਾਰ ਕੇ ਰੋਂਦੇ ਨਜ਼ਰ ਆਏ ਨੇ। ਦੱਸ ਦਈਏ ਕਿ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦੀ ਮਾਤਾ ਦਾ ਇਲਾਜ ਚੱਲ ਰਿਹਾ ਸੀ। ਮਾਂ ਲੰਬੇ ਸਮੇਂ ਤੋਂ ਬਿਮਾਰ ਸਨ ਤੇ ਡਾਕਟਰਾਂ ਦੀ ਨਿਗਰਾਨੀ ਹੇਠ ਸਨ, ਪਰ ਇਸ ਦੇ ਬਾਵਜੂਦ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਤੇ ਦੱਸਿਆ ਜਾ ਰਿਹਾ ਕਿ ਜਿਸ ਦਿਨ ਸਲਮਾ ਪ੍ਰਵੀਨ ਦਾ ਦੇਹਾਂਤ ਹੁੰਦਾ ਹੈ, ਉਸ ਦਿਨ ਗਾਇਕ ਖਾਨ ਸਾਹਿਬ ਜਿਹੜੇ ਨੇ ਕੈਨੇਡਾ ਦੇ ਵਿੱਚ ਸਨ। ਇੱਕ ਸ਼ੋਅ ਸੀ, ਹੜ੍ਹ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਫੰਡ ਇਕੱਠਾ ਕਰਨ ਦੇ ਲਈ ਕੀਤਾ। ਹਾਲਾਂਕਿ ਜਿਵੇਂ ਇਹ ਖਬਰ ਉਹਨਾਂ ਨੂੰ ਮਿਲੀ ਤਾਂ ਦੇਰ ਰਾਤ ਉਹ ਵਾਪਸ ਪਰਤੇ ਨੇ ਤੇ ਇਸ ਦਰਮਿਆਨ ਭੁੱਬਾ ਮਾਰ ਕੇ ਰੋਂਦੇ ਵੀ ਨਜ਼ਰ ਆਏ ਨੇ।